ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORDS Facebook channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਗਰਮੀ ਦਾ ਮੌਸਮ ਹੈ ਦੋਸਤੋ ਜਿਹੜਾ ਸ਼ੁਰੂ ਹੋ ਰਿਹਾ ਹੈ। ਅੱਜ ਆਪਾਂ ਗਰਮੀ ਦੇ ਮੌਸਮ ਵਿੱਚ ਜਿਹੜਾ ਖਾਣ ਪੀਣ ਦਾ ਸਿਲਸਿਲਾ ਹੈ ਆਪਣਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਉਮੀਦ ਕਰਦਾ ਇਸ ਵਿਸ਼ੇ ਬਾਰੇ ਗੱਲਬਾਤ ਕਰਨਾ ਤੁਹਾਨੂੰ ਚੰਗਾ ਲੱਗੇਗਾ। ਅੱਜ ਦੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਦੋਸਤ ਸਾਡੇ ਜੁੜਨ ਅਤੇ ਜਿਹੜਾ ਮੌਸਮੀ ਬਿਮਾਰੀਆਂ ਹੈ, ਗਰਮੀ ਦੇ ਮੌਸਮ ਵਿੱਚ ਹੋਣ ਵਾਲੀਆਂ ਬਿਮਾਰੀਆਂ ਹੈ, ਉਹਨਾਂ ਬਾਰੇ ਆਪਾਂ ਗੱਲਬਾਤ ਕਰ ਸਕੀਏ। ਇਹ ਬਿਮਾਰੀਆਂ ਕਿਵੇਂ ਫੈਲਦੀਆਂ ਨੇ, ਕਿਉਂ ਫੈਲਦੀਆਂ ਨੇ ਤੇ ਇਹਨਾਂ ਬਿਮਾਰੀਆਂ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ। ਇਹੋ ਜਿਹੇ ਹੈਲਥ ਟਾਕ ਤੇ ਆਪਾਂ ਗੱਲਬਾਤ ਅਕਸਰ ਹੀ ਕਰਿਆ ਕਰਾਂਗੇ। ਉਮੀਦ ਕਰਦਾ ਹਾਂ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਜੋ ਸਾਡੀ ਇਹ ਗੱਲਬਾਤ ਹੋਰਾਂ ਲੋਕਾਂ ਤੱਕ ਵੀ ਪਹੁੰਚ ਸਕੇ। ਰੋਜ਼ਾਨਾ ਨਵੇਂ-ਨਵੇਂ ਵਿਸ਼ਿਆਂ ਤੇ ਆਪਾਂ ਗੱਲਬਾਤ ਕਰਿਆ ਕਰਾਂਗੇ। ਅੱਜ ਜੋ ਗਰਮੀ ਦਾ ਮੌਸਮ ਹੈ, ਜੋ ਸ਼ੁਰੂ ਹੋਣ ਜਾ ਰਿਹਾ ਹੈ ਮੌਸਮ, ਇਸ ਮੌਸਮ ਦੇ ਵਿੱਚ ਹੋਣ ਵਾਲੀਆਂ ਬਿਮਾਰੀਆਂ ਨੇ ਜਿਹੜੀਆਂ ਖਾਣ ਪੀਣ ਤੋਂ ਪੈਦਾ ਹੁੰਦੀਆਂ ਨੇ, ਉਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ ਔਰ ਇਹ ਬਿਮਾਰੀਆਂ ਤੋਂ ਕਿਸ ਤਰ੍ਹਾਂ ਆਪਾਂ ਬਚ ਸਕਦੇ ਹਾਂ। ਨਾਲ ਹੀ ਗਰਮੀ ਦੇ ਇਸ ਮੌਸਮ ਵਿੱਚ ਜਿਹੜੇ ਸਰੀਰ ਨੂੰ ਆਪਾਂ ਕਿਸ ਤਰ੍ਹਾਂ ਤੰਦਰੁਸਤ ਰੱਖ ਸਕਦੇ ਹਾਂ, ਉਹਦੇ ਲਈ ਕੀ ਕੀ ਸਾਵਧਾਨੀਆਂ ਵਰਤਣੀਆਂ ਜ਼ਰੂਰੀ ਹਨ। ਗਰਮੀ ਦੇ ਮੌਸਮ ਵਿੱਚ ਦੋਸਤੋ ਸਭ ਤੋਂ ਜ਼ਿਆਦਾ ਪੇਟ ਦੀਆਂ ਬਿਮਾਰੀਆਂ ਜਿਹੜੀਆਂ ਉਹ ਫੈਲਦੀਆਂ ਨੇ। ਪੇਟ ਦੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਦੇ ਫੈਲਣ ਦਾ ਕਾਰਨ, ਵੱਡਾ ਕਾਰਨ ਜਿਹੜਾ ਉਹ ਬਾਜ਼ਾਰੂ ਚੀਜ਼ਾਂ ਦਾ ਸੇਵਨ ਕਰਨਾ ਹੈ। ਪੇਟ ਦੀਆਂ ਬਿਮਾਰੀਆਂ ਜੋ ਬਾਜ਼ਾਰੂ ਅਣਢੱਕਿਆ ਹੋਇਆ ਫੂਡ ਹੈ ਜਿਹੜਾ ਆਪਾਂ ਸੇਵਨ ਕਰਦੇ ਹਾਂ, ਉਹਦੇ ਨਾਲ ਵਧੇਰੇ ਫੈਲ ਰਹੀਆਂ ਨੇ।
ਜੇਕਰ ਆਪਾਂ ਗਰਮੀ ਦੇ ਇਸ ਮੌਸਮ ਦੇ ਵਿੱਚ ਘਰੇਲੂ ਵਸਤੂ ਜਿਹੜੀ ਖਾਣ ਵਾਲੀ ਹੈ, ਉਹ ਬਣਾ ਕੇ ਆਪਾਂ ਸੇਵਨ ਕਰੀਏ ਤਾਂ ਕਾਫੀ ਹੱਦ ਤੱਕ ਬਿਮਾਰੀਆਂ ਤੋਂ ਬਚ ਸਕਦੇ ਹਾਂ, ਕਿਉਂਕਿ ਬਾਜ਼ਾਰਾਂ ਦੇ ਵਿੱਚ ਅਕਸਰ ਜਿਹੜਾ ਫੂਡ ਮਿਲ ਰਿਹਾ ਹੈ ਖਾਣ ਵਾਲਾ, ਉਹ ਜ਼ਿਆਦਾਤਰ ਬਾਸਾ ਹੁੰਦਾ ਹੈ ਔਰ ਉਹਦੀ ਜਿਹੜੀ ਫੂਡ ਦੀ ਕੁਆਲਿਟੀ ਹੈ, ਬਹੁਤ ਲੋਅਰ ਹੁੰਦੀ ਹੈ। ਔਰ ਗੱਲ ਕਰੀਏ, ਉਹਨੂੰ ਜਿਹੜਾ ਰੱਖਿਆ ਜਾਂਦਾ, ਉਹ ਸਹੀ ਤਾਪਮਾਨ ਤੇ ਨਹੀਂ ਰੱਖਿਆ ਜਾਂਦਾ ਔਰ ਢੱਕ ਕੇ ਵੀ ਨਹੀਂ ਰੱਖਿਆ ਜਾਂਦਾ ਜ਼ਿਆਦਾਤਰ। ਪਿਛਲੇ ਸਮੇਂ ਦੇ ਵਿੱਚ ਜੇ ਗੱਲ ਕਰੀਏ, ਮੇਲਿਆਂ ਦਾ ਸੀਜ਼ਨ ਸੀ, ਮਾਲਵਾ ਏਰੀਏ ਦੇ ਵਿੱਚ ਕਈ ਮੇਲੇ ਜਿਹੜੇ ਆਏ, ਉਹਨਾਂ ਮੇਲਿਆਂ ਦੇ ਉੱਪਰ ਸਿਹਤ ਵਿਭਾਗ ਵੱਲੋਂ ਡਿਊਟੀ ਨਿਭਾਈ। ਉਸ ਦੌਰਾਨ ਪਾਇਆ ਗਿਆ ਵਧੇਰੇ ਤਰ ਜਿਹੜਾ ਸਮਾਨ ਹੈ ਉੱਥੇ ਖਾਣ ਪੀਣ ਵਾਲਾ ਸਮਾਨ ਹੈ, ਉਹ ਬਹੁਤ ਹੀ ਤਾਦਾਦ ਦੇ ਵਿੱਚ ਉੱਥੇ ਜਿਹੜੇ ਸਟਾਲ ਲੱਗੇ ਹੋਏ ਸੀ। ਜ਼ਿਆਦਾਤਰ ਗੱਲ ਕਰੀਏ ਦੋਸਤੋ, ਫਾਸਟ ਫੂਡ ਉੱਥੇ ਵਿਕ ਰਿਹਾ ਸੀਗਾ, ਵਿਕ ਹੀ ਨਹੀਂ ਰਿਹਾ ਸੀ ਦੋਸਤੋ। ਉਹ ਸਾਡੇ ਜਿਹੜੇ ਲੋਕ ਨੇ, ਉਹ ਫਾਸਟ ਫੂਡ ਨੂੰ ਪਹਿਲ ਦੇ ਰਹੇ ਨੇ, ਆਪਣੀ ਖੁਰਾਕ ਨੂੰ ਸਹੀ ਢੰਗ ਨਾਲ ਨਹੀਂ ਲੈ ਸਕਦੇ, ਸਿਰਫ ਫਾਸਟ ਫੂਡ ਵੱਲ ਹੀ ਜਿਹੜੇ ਸਾਡੇ ਦੋਸਤ ਮਿੱਤਰ ਹੈ, ਉਹ ਜ਼ਿਆਦਾਤਰ ਤਰਜੀਹ ਦਿੰਦੇ ਹਨ। ਇਹੋ ਜਿਹੇ ਮਾਹੌਲ ਦੇ ਵਿੱਚ ਜੋ ਖਾਣ ਪੀਣ ਦੇਖਿਆ ਗਿਆ ਮੇਲਿਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਅਕਸਰ ਹੀ ਰੇਹੜੀਆਂ ਦੇ ਉੱਪਰ ਆਪਾਂ ਇਹ ਖਾਣ ਪੀਣ ਦਾ ਜਿਹੜਾ ਸਮਾਨ ਹੈ, ਉਹ ਵਿਕਦਾ ਦੇਖਦੇ ਹਾਂ ਔਰ ਜ਼ਿਆਦਾ ਤਾਦਾਦ ਦੇ ਵਿੱਚ ਲੋਕ ਉੱਥੇ ਜਿਹੜੇ ਖਾਂਦੇ ਹੋਏ ਦਿਖਾਈ ਦਿੰਦੇ ਆ। ਇਸ ਫਾਸਟ ਫੂਡ ਤੇ ਜਿਹੜਾ ਅਣਢੱਕਿਆ ਹੋਇਆ ਖਾਣਾ ਹੈ, ਇਹ ਸਾਡੇ ਪੇਟ ਲਈ ਬਹੁਤ ਨੁਕਸਾਨਦਾਇਕ ਹੈ। ਗਰਮੀ ਦੇ ਵਿੱਚ ਜਿਹੜੀ ਪਾਚਨ ਸ਼ਕਤੀ ਹੈ, ਉਹ ਘਟ ਜਾਂਦੀ ਹੈ ਔਰ ਗਰਮੀ ਕਾਰਨ ਸਾਡੇ ਸਰੀਰ ਦੇ ਵਿੱਚ ਜਿਹੜਾ ਪਾਣੀ ਦੀ ਮਾਤਰਾ ਹੈ, ਉਹ ਬਹੁਤ ਘਟਦੀ ਹੈ। ਪਾਣੀ ਦਾ ਸੇਵਨ ਵੱਧ ਤੋਂ ਵੱਧ ਕਰਿਆ ਕਰੋ, ਸ਼ੁੱਧ ਪਾਣੀ ਪੀਆ ਕਰੋ ਔਰ ਸਮੇਂ-ਸਮੇਂ ਤੇ ਆਪਣੇ ਸਰੀਰ ਦੀ ਜਾਂਚ ਵੀ ਕਰਵਾਉਂਦੇ ਰਹਿਣਾ ਚਾਹੀਦਾ ਹੈ। ਗਰਮੀ ਦੇ ਵਿੱਚ ਫਾਸਟ ਫੂਡ ਤੋਂ ਬਿਲਕੁਲ ਪਰਹੇਜ਼ ਕਰੋ। ਫਰੂਟ ਖਾਓ, ਸਬਜ਼ੀਆਂ ਖਾਓ, ਤਾਜ਼ੀਆਂ ਸਬਜ਼ੀਆਂ ਤੇ ਫਰੂਟ। ਅਕਸਰ ਆਪਾਂ ਦੇਖਦੇ ਹਾਂ ਕਿ ਫਰੂਟ ਹੈ ਜਿਹੜਾ ਕੱਟਿਆ ਹੋਇਆ ਫਰੂਟ ਹੈ, ਉਹਦੀ ਵਰਤੋਂ ਵੀ ਨਾ ਕਰੋ। ਰੇਹੜੀਆਂ ਤੇ ਜਾਂ ਹੋਰ ਜਗ੍ਹਾ ਦੇ ਉੱਪਰ ਆਪਾਂ ਫਰੂਟ ਚਾਟ ਦੇਖਦੇ ਹਾਂ ਲੱਗੀ ਹੁੰਦੀ ਹੈ, ਤਾਂ ਉਹ ਪਤਾ ਨਹੀਂ ਕਦੋਂ ਕੁ ਦਾ ਇਹ ਜਿਹੜਾ ਫਰੂਟ ਹੈ ਕੱਟ ਕੇ ਰੱਖਿਆ ਹੁੰਦਾ ਹੈ, ਉਹ ਢਕਿਆ ਹੁੰਦਾ ਹੈ ਜਾਂ ਨਹੀਂ ਢਕਿਆ ਹੁੰਦਾ। ਉਸ ਉੱਪਰ ਗੰਦਗੀ ਵੀ ਪੈ ਰਹੀ ਹੁੰਦੀ ਹੈ, ਮੱਖੀਆਂ ਮੱਛਰ ਵੀ ਉੱਥੇ ਭਿਣਕ ਰਹੇ ਹੁੰਦੇ ਹਨ, ਜੋ ਕਿ ਵੱਡੀ ਪੇਟ ਦੀ ਬਿਮਾਰੀ ਦਾ ਕਾਰਨ ਬਣਦੇ ਆ। ਜੇਕਰ ਥੋੜ੍ਹੀ ਜਿਹੀ ਸਾਵਧਾਨੀ ਵਰਤੀ ਜਾਵੇ ਤਾਂ ਦੋਸਤੋ, ਅਸੀਂ ਪੇਟ ਦੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਮੇਲਿਆਂ ਅਤੇ ਹੋਰ ਵੱਡੇ ਇਕੱਠਾਂ ਦੇ ਵਿੱਚ ਜਿਹੜਾ ਖਾਣ ਪੀਣ ਦੇਖਣ ਨੂੰ ਮਿਲਦਾ ਹੈ, ਉਹ ਬਹੁਤ ਹੀ ਲੋਅਰ ਕੁਆਲਿਟੀ ਦੇ ਵਿੱਚ ਜੇ ਕਹੀਏ ਉੱਥੇ ਪਾਇਆ ਜਾਂਦਾ ਹੈ ਔਰ ਇਹਨਾਂ ਅਨਹਾਈਜੈਨਿਕ ਖਾਣਿਆਂ ਤੋਂ ਬਿਮਾਰੀਆਂ ਜਨਮ ਲੈਂਦੀਆਂ ਨੇ। ਤੁਸੀਂ ਆਪਣੀ ਖੁਰਾਕ ਨੂੰ, ਆਪਣੀ ਡਾਈਟ ਨੂੰ ਸਹੀ ਢੰਗ ਨਾਲ ਬਣਾ ਕੇ ਰੱਖੋ। ਘਰ ਦਾ ਤਾਜ਼ਾ ਖਾਣਾ ਜਿਹੜਾ ਉਹੀ ਖਾਓ। ਸਮੇਂ ਸਿਰ ਜਿਹੜੀ ਖਾਣੇ ਨੂੰ ਤਿਆਰ ਕਰਨ ਦੇ ਨਾਲ ਹੀ ਉਹਦਾ ਜਿਹੜਾ ਤੁਰੰਤ ਸੇਵਨ ਕੀਤਾ ਜਾਵੇ। ਬਾਜ਼ਾਰਾਂ ਦੇ ਵਿੱਚ ਅਣਢੱਕੇ ਹੋਏ ਫਲ ਸਬਜ਼ੀਆਂ ਜਿਹੜੀਆਂ ਜਾਂ ਕੱਟੇ ਹੋਏ ਫਲ ਸਬਜ਼ੀਆਂ, ਉਹ ਬਿਲਕੁਲ ਵੀ ਨਾ ਖਾਓ। ਇਸ ਨਾਲ ਜਿਹੜੇ ਪੇਟ ਦੀਆਂ ਬਿਮਾਰੀਆਂ ਉਹ ਫੈਲਦੀਆਂ ਨੇ। ਪੀਣ ਵਾਲੇ ਪਾਣੀ ਤੋਂ ਜ਼ਿਆਦਾਤਰ ਜਿਹੜੀਆਂ ਬਿਮਾਰੀਆਂ ਪੇਟ ਦੀਆਂ ਫੈਲਦੀਆਂ ਨੇ। ਜੇਕਰ ਅਸੀਂ ਕੋਈ ਜਨਤਕ ਥਾਂ ਤੋਂ ਪਾਣੀ ਪੀਂਦੇ ਹਾਂ, ਹੋ ਸਕਦਾ ਹੈ ਉਹ ਕੋਈ ਇਨਫੈਕਟਡ ਹੋਵੇ ਪਾਣੀ, ਉਹ ਸਾਡੇ ਪੇਟ ਨੂੰ ਖਰਾਬ ਕਰ ਸਕਦਾ ਹੈ। ਉਹਦੇ ਨਾਲ ਦਸਤ, ਉਲਟੀਆਂ ਅਤੇ ਹੋਰ ਬਿਮਾਰੀਆਂ ਪੇਟ ਦੀਆਂ ਜਿਹੜੀਆਂ ਉਹ ਜਨਮ ਲੈ ਲੈਂਦੀਆਂ ਨੇ। ਜ਼ਿਆਦਾਤਰ ਉਲਟੀਆਂ ਔਰ ਦਸਤ ਨਾਲ ਜਿਹੜੀ ਸਾਡੇ ਸਰੀਰ ਦੇ ਵਿੱਚੋਂ ਪਾਣੀ ਦੀ ਘਾਟ ਹੈ, ਉਹ ਹੋਰ ਵੀ ਜ਼ਿਆਦਾ ਹੋ ਜਾਂਦੀ ਹੈ। ਪਾਣੀ ਦੀ ਮਾਤਰਾ ਸਰੀਰ ਦੇ ਵਿੱਚੋਂ ਘਟਣੀ ਨਹੀਂ ਚਾਹੀਦੀ। ਉਹਦੇ ਲਈ ਤੁਸੀਂ ਘਰ ਦੇ ਵਿੱਚ ਇੱਕ ਨਿੰਬੂ, ਨਮਕ ਅਤੇ ਸ਼ੁੱਧ ਪਾਣੀ ਦੇ ਨਾਲ ਇੱਕ ਘੋਲ ਤਿਆਰ ਕਰ ਸਕਦੇ ਹੋ। ਉਹਦੇ ਲਈ ਤੁਸੀਂ 1 ਲੀਟਰ ਪਾਣੀ, ਜੋ ਕਿ ਸ਼ੁੱਧ ਪਾਣੀ ਹੋਵੇ, ਸਾਫ਼ ਬਰਤਨ ਦੇ ਵਿੱਚ ਉਬਾਲ ਕੇ ਉਸ ਪਾਣੀ ਨੂੰ ਠੰਡਾ ਕੀਤਾ ਜਾਵੇ ਔਰ ਉਸ ਵਿੱਚ ਨਿੰਬੂ ਅਤੇ ਨਮਕ ਸਵਾਦ ਅਨੁਸਾਰ ਉਹਦੇ ਵਿੱਚ ਪਾ ਕੇ ਉਸ ਮਿਸ਼ਰਣ ਨੂੰ ਤਿਆਰ ਕਰਕੇ ਇੱਕ ਸਾਫ਼ ਬਰਤਨ ਦੇ ਵਿੱਚ ਪਾ ਕੇ ਰੱਖੋ। ਜੇਕਰ ਦੋਸਤੋ ਇਸ ਪਾਣੀ ਦਾ ਸੇਵਨ ਤੁਸੀਂ ਦਿਨ ਵਿੱਚ ਕਰਦੇ ਰਹੋਗੇ ਤਾਂ ਤੁਹਾਡੇ ਸਰੀਰ ਦੇ ਵਿੱਚੋਂ ਜਿਹੜਾ ਪਾਣੀ ਦੀ ਘਾਟ ਨਹੀਂ ਹੋ ਸਕੇਗੀ। ਜੇਕਰ ਸਰੀਰ ਦੇ ਵਿੱਚੋਂ ਪਾਣੀ ਦੀ ਘਾਟ ਨਾ ਹੋਵੇਗੀ ਤਾਂ ਅਸੀਂ ਜੋ ਪੇਟ ਦੀ ਹੋਰ ਇਨਫੈਕਸ਼ਨ ਹੈ, ਉਹਨੂੰ ਠੀਕ ਕਰਨ ਵਿੱਚ ਬਹੁਤ ਜਲਦੀ ਉਸ ਨੂੰ ਰਿਕਵਰ ਕਰ ਸਕਦੇ ਹਾਂ। ਇਸੇ ਤਰ੍ਹਾਂ ਇਸ ਦੇ ਉਪਚਾਰ ਦੇ ਵਿੱਚ ਤੁਸੀਂ ਨੇੜੇ ਦੇ ਸਰਕਾਰੀ ਹਸਪੀਟਲ ਦੇ ਵਿੱਚ ਜਾ ਕੇ ਜਾਂ ਤੁਹਾਡੇ ਪਿੰਡ ਸ਼ਹਿਰ ਦੇ ਸਿਹਤ ਕਰਮਚਾਰੀ ਨਾਲ ਸੰਪਰਕ ਕਰੋ। ਸਿਹਤ ਵਿਭਾਗ ਦੇ ਵਿੱਚ ਜੋ ORS ਦੇ ਘੋਲ ਮਿਲਦੇ ਹਨ, ਉਹ ਪਾਊਚ ਤੁਸੀਂ ਰੱਖੋ ਅਤੇ ਜਦੋਂ ਵੀ ਪੇਟ ਦੀ ਕੋਈ ਇਸ ਤਰ੍ਹਾਂ ਦੀ ਅਲਾਮਤ ਹੁੰਦੀ ਹੈ ਤਾਂ ਉਸ ਦਾ ਸੇਵਨ ਸ਼ੁਰੂ ਕਰ ਦਿੱਤਾ ਜਾਵੇ ਅਤੇ ਨਾਲ ਨਾਲ ਹੀ ਡਾਕਟਰ ਦੀ ਸਲਾਹ ਲਿੱਤੀ ਜਾਵੇ। ਦੋਸਤੋ, ਅਸੀਂ ਇਹ ਵੀ ਨਹੀਂ ਕਹਾਂਗੇ ਕਿ ਸਿਰਫ ਤੁਸੀਂ ਆਪਣੇ ਘਰ ਵਿੱਚ ਬੈਠ ਕੇ ਹੀ ਇਸ ਬਿਮਾਰੀ ਨੂੰ ਠੀਕ ਕਰਨ ਦੀ ਯਤਨ ਕਰੋ। ਆਪਣੇ ਨੇੜੇ ਦੇ ਸਿਹਤ ਕੇਂਦਰ ਦੇ ਵਿੱਚ ਜਾ ਕੇ ਤੁਸੀਂ ਡਾਕਟਰ ਸਾਹਿਬਾਨ ਤੋਂ ਇਸ ਦਾ ਇਲਾਜ ਕਰਵਾ ਸਕਦੇ ਹੋ।
ਇਲਾਜ ਤੋਂ ਪਹਿਲਾਂ ਦੀ ਜਿਹੜੀ ਗੱਲ ਆਪਾਂ ਸ਼ੁਰੂ ਕੀਤੀ ਸੀ ਕਿ ਜੇਕਰ ਆਪਾਂ ਸ਼ੁੱਧ ਭੋਜਨ ਦਾ ਸੇਵਨ ਕਰਾਂਗੇ ਤਾਂ ਅਸੀਂ ਬਿਮਾਰੀਆਂ ਤੋਂ ਬਚੇ ਵੀ ਰਹਾਂਗੇ। ਰੱਬ ਨਾ ਕਰੇ ਕਦੇ ਇਸ ਤਰ੍ਹਾਂ ਦੀ ਬਿਮਾਰੀ ਕੋਈ ਪੇਟ ਦੀ ਹੁੰਦੀ ਹੈ ਤਾਂ ਦਸਤ ਅਤੇ ਉਲਟੀਆਂ ਨਾਲ ਸਰੀਰ ਦੇ ਵਿੱਚੋਂ ਜਿਹੜੀ ਪਾਣੀ ਦੀ ਘਾਟ ਹੈ, ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ। ਜ਼ਿਆਦਾ ਘਾਟ ਹੋਣ ਕਾਰਨ ਇਲਾਜ ਲਈ ਹਸਪੀਟਲ ਦੇ ਵਿੱਚ ਐਡਮਿਟ ਹੋਣਾ ਪੈ ਸਕਦਾ ਹੈ, ਕਿਉਂਕਿ ਜੇ ਸਮੇਂ ਸਿਰ ਇਸ ਦਾ ਇਲਾਜ ਨਾ ਕੀਤਾ ਜਾਵੇ ਤਾਂ ਜਿਹੜਾ ਮਰੀਜ਼ ਨੂੰ ਡਾਕਟਰ ਕੋਲੇ ਜਾ ਕੇ ਇਲਾਜ ਕਰਵਾਉਣਾ ਪੈ ਸਕਦਾ ਹੈ। ਇਸੇ ਲਈ ਦੋਸਤੋ, ਆਪਾਂ ਖਾਣ ਪੀਣ ਦੇ ਜਿਹੜੇ ਵਸਤੂਆਂ ਹੈ, ਉਹਨਾਂ ਬਾਰੇ ਗੱਲਬਾਤ ਕੀਤੀ ਹੈ ਕਿ ਸਾਨੂੰ ਹਮੇਸ਼ਾ ਸ਼ੁੱਧ ਭੋਜਨ ਖਾਣਾ ਚਾਹੀਦਾ ਹੈ, ਸੰਤੁਲਿਤ ਖੁਰਾਕ ਖਾਣੀ ਚਾਹੀਦੀ ਹੈ, ਸ਼ੁੱਧ ਪਾਣੀ ਪੀਣਾ ਚਾਹੀਦਾ ਹੈ। ਬਾਜ਼ਾਰਾਂ ਦੇ ਵਿੱਚ ਜਿਹੜੇ ਫਾਸਟ ਫੂਡ ਹੈ, ਉਹਨਾਂ ਨੂੰ ਨਹੀਂ ਖਾਣਾ ਚਾਹੀਦਾ, ਉਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਬਾਜ਼ਾਰਾਂ ਦੇ ਵਿੱਚ ਜਿਹੜੇ ਫਲ ਅਤੇ ਸਬਜ਼ੀਆਂ ਨੇ, ਉਹ ਜਿਹੜੇ ਕੱਟੇ ਹੋਏ ਫਲ ਨੇ ਜਾਂ ਕੱਟੇ ਹੋਏ ਸਬਜ਼ੀ ਹੈ, ਉਸ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਕਿਉਂਕਿ ਗਰਮੀ ਦੇ ਵਿੱਚ ਜਿਹੜੇ ਕੱਟੇ ਹੋਏ ਫਲ ਅਤੇ ਸਬਜ਼ੀਆਂ ਰੇਹੜੀਆਂ ਉੱਪਰ ਰੱਖੇ ਹੁੰਦੇ ਹੈ, ਉਹਨਾਂ ਉੱਪਰ ਮੱਖੀਆਂ ਅਤੇ ਬੈਕਟੀਰੀਆ ਜਿਹੜੇ ਉਹ ਜਨਮ ਲੈ ਲੈਂਦੇ ਨੇ। ਉਹ ਬੈਕਟੀਰੀਆ ਜਦੋਂ ਸਾਡੇ ਖਾਣੇ ਦੇ ਨਾਲ ਸਾਡੇ ਪੇਟ ਅੰਦਰ ਚਲੇ ਜਾਂਦੇ ਹਨ ਤਾਂ ਉਹ ਇੱਕ ਬਿਮਾਰੀ ਨੂੰ ਜਨਮ ਦੇ ਦਿੰਦੇ ਹਨ। ਇਸ ਲਈ ਦੋਸਤੋ, ਸਾਨੂੰ ਆਪਣੀ ਸਿਹਤ ਲਈ, ਆਪਣੀ ਹੈਲਥ ਲਈ ਖਾਣ ਪੀਣ ਦਾ ਤੌਰ ਤਰੀਕਾ ਜਿਹੜਾ ਉਹ ਬਣਾ ਕੇ ਰੱਖਣਾ ਪਵੇਗਾ, ਉਸ ਵਿੱਚ ਬਦਲਾਵ ਕਰਨੇ ਜ਼ਰੂਰੀ ਹਨ। ਸਮੇਂ-ਸਮੇਂ ਸਿਰ ਆਪਣੀ ਸਿਹਤ ਦੀ ਜਾਂਚ ਵੀ ਕਰਾਉਣੀ ਬਹੁਤ ਜ਼ਰੂਰੀ ਹੈ। ਬਾਜ਼ਾਰਾਂ ਦੇ ਵਿੱਚ ਜੋ ਬਰਫ਼ ਦੇ ਗੋਲੇ ਵਿਕ ਰਹੇ ਹਨ, ਬੱਚਿਆਂ ਨੂੰ ਅਪੀਲ ਕਰਾਂਗੇ, ਇਹ ਬਰਫ਼ ਦੇ ਗੋਲੇ ਨਾ ਸੇਵਨ ਕਰੋ। ਇਹਨਾਂ ਉੱਪਰ ਵਰਤਿਆ ਜਾ ਰਿਹਾ ਜੋ ਰੰਗ ਹੈ ਜਾਂ ਕਹਿ ਦਈਏ ਉੱਪਰ ਜੋ ਕੈਮੀਕਲ ਪਾਇਆ ਜਾ ਰਿਹਾ, ਉਹ ਬਹੁਤ ਹੀ ਸਿਹਤ ਲਈ ਹਾਨੀਕਾਰਕ ਹੈ।
ਜੇਕਰ ਤੁਸੀਂ ਗਰਮੀ ਦੇ ਮੌਸਮ ਦੇ ਵਿੱਚ ਜਿਹੜੀ ਆਈਸਕ੍ਰੀਮ ਹੈ ਜਾਂ ਕੁਲਫੀ ਹੈ, ਉਹ ਤੁਸੀਂ ਘਰੇ ਬਣਾ ਕੇ ਖਾ ਸਕਦੇ ਹੋ। ਬਾਜ਼ਾਰਾਂ ਦੇ ਵਿੱਚ ਜਿਹੜੀਆਂ ਇਹ ਖਾਣ ਪੀਣ ਦੀਆਂ ਵਸਤੂਆਂ ਵਿਕ ਰਹੀਆਂ ਹਨ, ਹੋ ਸਕਦਾ ਹੈ ਉਹ ਤੁਹਾਡੀ ਸਿਹਤ ਲਈ ਠੀਕ ਨਾ ਹੋਣ। ਨਾਲ ਹੀ ਦੋਸਤੋ, ਗਰਮੀ ਦੇ ਮੌਸਮ ਦੇ ਵਿੱਚ ਜਿਹੜੇ ਲੂ ਤੋਂ ਬਚਣ ਲਈ ਗੱਲ ਕਰੀਏ, ਹਮੇਸ਼ਾ ਜਿਹੜੇ ਧੁੱਪ ਤੋਂ ਬਚਾ ਕੇ ਰੱਖੋ ਆਪਣੇ ਆਪ ਨੂੰ। ਪਾਣੀ ਦੀ ਵੱਧ ਤੋਂ ਵੱਧ ਮਾਤਰਾ ਜਿਹੜੀ ਉਹ ਲਿੱਤੀ ਜਾਵੇ। ਪਾਣੀ ਦੀ ਬੋਟਲ ਤੁਸੀਂ ਆਪਣੇ ਨਾਲ ਰੱਖੋ ਦੋਸਤੋ। ਸਮੇਂ-ਸਮੇਂ ਸਿਰ ਪਾਣੀ ਦੀ ਵਰਤੋਂ ਤੁਸੀਂ ਕਰਨੀ ਹੈ ਤਾਂ ਕਿ ਗਰਮੀ ਦੇ ਵਿੱਚ ਜਿਹੜੀ ਸਰੀਰ ਦੇ ਵਿੱਚੋਂ ਪਾਣੀ ਦੀ ਘਾਟ ਨਾ ਹੋ ਸਕੇ। ਜੇਕਰ ਤੁਹਾਡੇ ਸਰੀਰ ਦੇ ਵਿੱਚੋਂ ਪਾਣੀ ਦੀ ਕਮੀ ਹੁੰਦੀ ਹੈ ਤਾਂ ਬਿਮਾਰੀ ਵੱਧ ਸਕਦੀ ਹੈ, ਲੂ ਲੱਗ ਸਕਦੀ ਹੈ। ਪੇਟ ਦੀਆਂ ਬਿਮਾਰੀਆਂ ਦੀ ਗੱਲ ਕੀਤੀ ਹੈ, ਜਿਸ ਤਰ੍ਹਾਂ ਪੇਟ ਦੀਆਂ ਬਿਮਾਰੀਆਂ ਵੀ ਹੋ ਸਕਦੀਆਂ ਨੇ। ਸੋ ਇਹਨਾਂ ਗੱਲਾਂ ਦਾ ਖਿਆਲ ਰੱਖਦੇ ਹੋਏ ਆਪਾਂ ਇਸ ਗਰਮੀ ਦੇ ਮੌਸਮ ਦੇ ਵਿੱਚ ਜਿਹੜਾ ਆਪਣਾ ਖਿਆਲ ਰੱਖਣਾ ਹੈ ਔਰ ਖਾਣ ਪੀਣ ਦੀਆਂ ਚੀਜ਼ਾਂ ਦਾ ਜਿਹੜਾ ਉਹ ਪੂਰਾ ਧਿਆਨ ਰੱਖਣਾ ਹੈ। ਬਾਜ਼ਾਰਾਂ ਦੇ ਵਿੱਚ ਜਿਹੜਾ ਅਨਹਾਈਜੈਨਿਕ ਜਿਹੜਾ ਖਾਣਾ ਹੈ ਉਹ ਮਿਲਦਾ, ਉਹਦੀ ਆਪਾਂ ਨੂੰ ਵਰਤੋਂ ਨਹੀਂ ਕਰਨੀ ਚਾਹੀਦੀ। ਨੇੜੇ ਦੇ ਸਿਹਤ ਕੇਂਦਰ ਦੇ ਵਿੱਚ ਜਾ ਕੇ ਤੁਸੀਂ ਆਪਣੇ ਸਿਹਤ ਕਰਮਚਾਰੀ ਨਾਲ ਸੰਪਰਕ ਕਰ ਸਕਦੇ ਹੋ। ਲੋੜ ਅਨੁਸਾਰ ਉੱਥੋਂ ਦਵਾਈਆਂ ਅਤੇ ਹੋਰ ਸਮਾਨ ਜੋ ORS ਦੇ ਘੋਲ ਹੈ ਜਾਂ ਹੋਰ ਚੀਜ਼ਾਂ ਦੀ ਵਰਤੋਂ ਹੈ, ਉਹ ਤੁਸੀਂ ਕਰ ਸਕਦੇ ਹੋ ਲੈ ਕੇ। ਬੱਚਿਆਂ ਨੂੰ ਬਾਜ਼ਾਰਾਂ ਦੇ ਵਿੱਚ ਜਾਂ ਗਲੀਆਂ ਦੇ ਵਿੱਚ ਨਾ ਧੁੱਪੇ ਜਾਣ ਦਿਓ, ਉਹਨਾਂ ਨੂੰ ਘਰਾਂ ਦੇ ਅੰਦਰ ਹੀ ਰੱਖੋ। ਔਰ ਬਾਜ਼ਾਰ ਦੇ ਵਿੱਚ ਜੇ ਜਾਣਾ ਹੈ ਤਾਂ ਸਵੇਰ ਸ਼ਾਮ ਤੁਸੀਂ ਜਾ ਸਕਦੇ ਹੋ। ਜੇ ਜ਼ਿਆਦਾ ਹੀ ਜ਼ਰੂਰੀ ਹੈ ਤਾਂ ਛਤਰੀ ਦਾ ਇਸਤੇਮਾਲ ਕਰੋ। ਸੋ ਇਹੋ ਜਿਹੀਆਂ ਛੋਟੀਆਂ-ਛੋਟੀਆਂ ਗੱਲਾਂ ਨੂੰ, ਸਾਵਧਾਨੀਆਂ ਨੂੰ ਆਪਾਂ ਜੇ ਅਪਣਾਵਾਂਗੇ ਤਾਂ ਗਰਮੀ ਦੇ ਮੌਸਮ ਵਿੱਚ ਅਸੀਂ ਲੂ ਤੋਂ ਬਚਾਂਗੇ ਅਤੇ ਪੇਟ ਦੀਆਂ ਜਿਹੜੀਆਂ ਬਿਮਾਰੀਆਂ ਹੈ ਉਹਨਾਂ ਤੋਂ ਵੀ ਬਚ ਸਕਦੇ ਹਾਂ।
ਦੋਸਤੋ, ਇਸ ਚੈਨਲ ਰਾਹੀਂ ਆਪਾਂ ਅਕਸਰ ਹੀ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ ਦਾ ਸਿਲਸਿਲਾ ਜਿਹੜਾ ਉਹ ਕਰਦੇ ਰਹਾਂਗੇ। ਤੁਸੀਂ ਵੀ ਆਪਣੇ ਸੁਝਾਅ ਸਾਨੂੰ ਇਸ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ। ਕੋਈ ਵੀ ਸੁਝਾਅ ਤੁਸੀਂ ਦੇਣਾ ਹੈ, ਤੁਸੀਂ ਸਾਨੂੰ ਇਸ ਵੀਡੀਓ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣਾ ਸੁਝਾਅ ਦਿਓਗੇ, ਅਸੀਂ ਉਸ ਸੁਝਾਅ ਤੇ ਪੂਰਾ ਗੌਰ ਕਰਾਂਗੇ ਅਤੇ ਜੋ ਵੀ ਵਿਸ਼ੇ ਬਾਰੇ ਤੁਸੀਂ ਕੋਈ ਗੱਲਬਾਤ ਕਰਨਾ ਚਾਹੁੰਦੇ ਹੋ, ਕੋਈ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ, ਤਾਂ ਦੋਸਤੋ, ਉਸ ਵਿਸ਼ੇ ਬਾਰੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਦੋਸਤਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਕਾਰੀ ਸਾਂਝੀ ਕਰਾਂਗੇ। ਸੋ ਅਖੀਰ ਦੇ ਵਿੱਚ ਫਿਰ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਸ ਵਿਸ਼ੇ ਬਾਰੇ ਸਾਡੇ ਦੋਸਤ ਮਿੱਤਰ ਜਾਣ ਸਕਣ ਅਤੇ ਹੋਰ ਨਵੇਂ ਵਿਸ਼ਿਆਂ ਬਾਰੇ ਗੱਲਬਾਤ ਸੁਣਨ ਲਈ ਸਾਡੇ ਇਸ ਚੈਨਲ ਨੂੰ ਫੋਲੋ ਕੀਤਾ ਜਾਵੇ। ਅਖੀਰ ਦੇ ਵਿੱਚ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORD Facebook channel ਤੇ ਬਹੁਤ ਬਹੁਤ ਧੰਨਵਾਦ ਕਰਦਾ। ਸਤਿ ਸ੍ਰੀ ਅਕਾਲ ਜੀ।